ਓਹੋ ਪਵਨ, ਆ ਕੀ ਕਰ ਰਹੇ ਹੋ?
ਅੱਜ ਨਾ ਤੁਹਾਨੂੰ ਬਹੁਤ ਹੀ ਕਮਾਲ ਦੀ ਚੀਜ਼ ਬਣਾ ਕੇ ਦਿਖਾਉਣੀ ਆ ਤੇ ਇੰਨੀ ਤੁਹਾਨੂੰ ਪਸੰਦ ਆਊਗੀ, ਬਹੁਤ ਹੀ ਟੇਸਟੀ ਲੱਗੂਗੀ।
ਆ ਦੀਵਿਆਂ ਦੀ ਕੀ ਚੀਜ਼ ਬਣੂਗੀ ਪਵਨ?
ਬਸ ਤੁਸੀਂ ਦੇਖੀ ਜਾਓ, ਤੁਸੀਂ ਤਾਂ ਆਖਣਾ ਵੀ ਐਵੇਂ ਦੀ ਚੀਜ਼ ਨਾ ਰੋਜ਼ ਹੀ ਬਣਾ ਦਿਆ ਕਰ।
ਯਾਰ ਕਮਾਲ ਹੋ ਗਈ, ਦੀਵੇ ਵਿੱਚ ਪਾਣੀ ਚ ਪਾ ਕੇ ਕੀ ਚੀਜ਼ ਬਣੂਗੀ ਪਵਨ? ਮੈਨੂੰ ਤਾਂ ਸਮਝ ਨਹੀਂ ਆ ਰਿਹਾ ਕੁਛ।
ਬਸ ਤੁਸੀਂ 5 ਮਿੰਟ ਰੁਕ ਜਾਓ, 5 ਮਿੰਟਾਂ 'ਚ ਇਹ ਬਣ ਕੇ ਹੋ ਜਾਣੀ ਹੈ ਤਿਆਰ ਤੇ ਬਸ ਤੁਹਾਨੂੰ ਸਵਾਦ ਲੱਗਣੀ ਹੈ, ਹੋਰ ਮੈਨੂੰ ਪਤਾ ਨਹੀਂ।
ਅੱਛਾ, ਇੰਨੀ ਸਵਾਦ ਚੀਜ਼ ਬਣੂਗੀ?
ਹਾਂਜੀ, ਬਿਲਕੁਲ ਜੀ।
ਫਿਰ ਤਾਂ ਪਵਨ ਆਪਾਂ ਸਾਰੇ ਦੋਸਤਾਂ ਨੂੰ ਵੀ ਦੱਸ ਦਈਏ।
ਹਾਂਜੀ, ਆਪਾਂ ਆਪਣੇ ਦੋਸਤਾਂ ਨੂੰ ਵੀ ਦੱਸਦੇ ਹਾਂ ਵੀ ਕੀ ਆਪਾਂ ਟੇਸਟੀ ਚੀਜ਼ ਬਣਾਉਣ ਲੱਗੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਚਾਹਣ ਵਾਲਿਆਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਨਾਂ ਜੀ ਕਾਲਾ ਸੰਧੂ, ਉਸ ਤੋਂ ਬਾਅਦ ਨੇ ਜੀ ਗੁਰਚਰਨ ਸਿੰਘ, ਇਹ ਨੇ ਜੀ ਲੁਧਿਆਣਾ ਤੋਂ। ਫਿਰ ਨੇ ਜੀ ਜੈਸ਼ ਖੁਰਾਨਾ, ਇਹ ਨੇ ਮੁਕਤਸਰ ਸਾਹਿਬ ਤੋਂ। ਉਦੋਂ ਬਾਅਦ ਨੇ ਕਰਮਜੀਤ ਆਸਟ੍ਰੇਲੀਆ ਤੋਂ, ਵੀਨਾ ਸੰਧੂ, ਉਸ ਤੋਂ ਬਾਅਦ ਨੇ ਪ੍ਰਵੀਨ ਕੁਮਾਰ ਗੁਰਦਾਸਪੁਰ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਜੀ ਸਭ ਤੋਂ ਪਹਿਲਾਂ ਆਪਾਂ ਕੋਈ ਵੀ ਭਾਂਡਾ ਲੈ ਲੈਣਾ, ਜਿਵੇਂ ਆਪਾਂ ਲੈ ਲਈਏ ਜੀ ਆਹ ਕੜਾਈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਗਲਾਸ ਪਾਣੀ ਦਾ।
ਠੀਕ ਆ। ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਲੈ ਲੈਣੇ ਆ ਜੀ ਦੀਵੇ।
ਅੱਛਾ, ਦੀਵੇ ਜਿਹੜੇ ਆਪਾਂ diwali ਵਾਲੇ ਮਤਲਬ ਕਿ ਆਪਾਂ ਬਾਲਦੇ ਆਂ।
ਹਾਂਜੀ, ਉਹ ਵਾਲੇ ਦੀਵੇ ਲੈ ਲੈਣੇ ਆ ਤੇ ਦੀਵਿਆਂ ਨੂੰ ਜਿਹੜੇ ਕਿ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਯਾਨੀ ਕਿ ਦੀਵੇ ਕੱਚੀ ਜੀ ਮਿੱਟੀ ਦੇ ਨਹੀਂ ਬਣੇ ਹੋਣੇ ਚਾਹੀਦੇ, ਪੂਰੇ ਪੱਕੇ, ਹਾਂ ਪੱਕੇ ਹੋਣੇ ਚਾਹੀਦੇ ਆ ਜੀ।
ਠੀਕ। ਪੱਕੇ ਹੋਣੇ ਚਾਹੀਦੇ।
ਤੇ ਹੁਣ ਆਪਾਂ ਇਹਨਾਂ ਦੀਵਿਆਂ ਨੂੰ ਜਿਹੜਾ ਕਿ ਇਸ ਪਾਣੀ ਦੇ ਵਿੱਚ ਰੱਖ ਦਾਂਗੇ।
ਠੀਕ ਆ। ਯਾਰ ਮੈਨੂੰ ਤਾਂ ਸਮਝ ਨਹੀਂ ਆ ਰਹੀ, ਪਤਾ ਨਹੀਂ ਦੀਵਿਆਂ ਦਾ ਕੀ ਬਣ ਜੂਗਾ ਪਵਨ ਨਾ।
ਬਹੁਤ ਹੀ ਵਧੀਆ ਚੀਜ਼ ਬਣੂਗੀ। ਤੇ
ਨਾਲੇ ਤੂੰ ਕਹਿ ਰਹੀ ਸਵਾਦ ਵੀ ਬਹੁਤ ਵਧੀਆ ਬਣੂਗੀ।
ਹਾਂਜੀ ਬਿਲਕੁਲ ਜੀ।
ਤੇ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ 4 ਦੀਵੇ ਜਿਹੜੇ ਕੀ ਰੱਖਤੇ ਆ, ਠੀਕ ਹੈ ਜੀ।
ਠੀਕ।
ਹੁਣ ਆਪਣਾ ਜਿਹੜਾ ਪਾਣੀ ਆ ਉਬਲਣਾ ਹੋ ਗਿਆ ਜੀ ਸਟਾਰਟ, ਯਾਨੀ ਕਿ ਆਪਣੇ ਦੀਵੇ ਇਸ ਪਾਣੀ ਦੇ ਵਿੱਚ ਰਿੱਝ ਰਹੇ ਆ, ਠੀਕ ਹੈ ਜੀ।
ਠੀਕ।
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੌਂਫ।
ਦੀਵਿਆਂ 'ਚ ਸੌਂਫ ਪਵਨ, ਇਹ ਕਿਵੇਂ ਦਾ ਕੁਝ ਬਣੂਗਾ?
ਹਾਂਜੀ, ਇੱਕ ਚਮਚ ਆਪਾਂ ਇਹਦੇ ਵਿੱਚ ਸੌਂਫ ਦਾ ਪਾ ਦਾਂਗੇ,
ਠੀਕ।
ਠੀਕ ਹੈ ਜੀ।
ਠੀਕ। ਇਹ ਗ੍ਰੀਨ ਹੋ ਗਿਆ ਪਾਣੀ।
ਹਾਂਜੀ ਬਿਲਕੁਲ ਜੀ। ਤੇ ਟੇਸਟੀ ਵੀ ਬਹੁਤ ਚੀਜ਼ ਬਣਨੀ ਹੈ, ਸੌਂਫ ਦਾ ਉਹਦੇ ਵਿੱਚ ਆਊਗਾ ਜੀ ਸਵਾਦ।
ਠੀਕ। ਤੇ ਖੁਸ਼ਬੂ ਐ ਆ ਰਹੀ ਜਿਵੇਂ ਪਵਨ ਸਰਦੀਆਂ ਦੇ ਵਿੱਚ, ਗਰਮੀਆਂ 'ਚ ਮੀਂਹ ਨਹੀਂ ਪਿਆ ਹੁੰਦਾ, ਮਤਲਬ ਕਿ ਮਿੱਟੀ ਦੇ ਉੱਪਰ।
ਹਾਂਜੀ, ਮੀਂਹ ਤੋਂ ਬਾਅਦ ਜਿਹੜੀ ਕਿ ਆਪਾਂ ਨੂੰ ਐ ਖੁਸ਼ਬੂ ਜੀ ਆਉਂਦੀ ਹੁੰਦੀ ਆ ਜਿਵੇਂ ਮਿੱਟੀ ਦੇ ਉੱਪਰ।
ਹਾਂ, ਮਿੱਟੀ।
ਹਾਂਜੀ, ਲਓ ਜੀ।
ਹਾਂ।
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਥੋੜਾ ਜਿਹਾ ਲਿਆ ਜੀ ਅਦਰਕ।
ਅੱਛਾ, ਅਦਰਕ ਪਾਵਾਂਗੇ।
ਹਾਂਜੀ, ਥੋੜਾ ਜਿਹਾ ਅਦਰਕ ਲੈ ਲੈਣਾ ਤੇ ਉਹਨੂੰ ਆਪਾਂ ਥੋੜਾ ਜਿਹਾ ਕ੍ਰਸ਼ ਕਰਕੇ ਇਹਦੇ ਵਿੱਚ ਪਾ ਦਿੰਦੇ ਹਾਂ।
ਠੀਕ। ਇਹ ਪਵਨ, ਇਹ ਚੀਜ਼ ਕਿੱਥੋਂ ਦੇਖੀ ਤੇ ਕਿੱਥੇ ਬਣਦੀ ਹੈ? ਆਪਣੇ ਤਾਂ ਬਣਦੀ ਨਹੀਂ, ਕਦੀ ਦੇਖੀ ਨਹੀਂ ਮੈਂ।
ਹਾਂਜੀ, ਇਹ ਜਿਹੜੀ ਅਫਰੀਕਾ ਦੇ ਵਿੱਚ ਆਹ ਚੀਜ਼ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਤੇ ਜਦੋਂ ਵੀ ਕੋਈ ਟੂਰਿਸਟ ਉੱਥੇ ਜਾਂਦੇ ਆ ਤਾਂ ਆਹ ਚੀਜ਼ ਤਾਂ ਉੱਥੇ ਜ਼ਰੂਰ ਪੀ ਕੇ ਆਉਂਦੇ ਆ।
ਅੱਛਾ, ਅਫਰੀਕਾ ਦੇ ਵਿੱਚ ਇਹ ਚੀਜ਼ ਬਹੁਤ ਮਸ਼ਹੂਰ ਆ।
ਹਾਂਜੀ, ਤੇ ਹੁਣ ਆਪਾਂ ਜਿਵੇਂ ਥੋੜਾ ਜਿਹਾ ਪਾ ਲਿਆ ਸੀ ਇਹਦੇ ਵਿੱਚ ਅਦਰਕ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਇਲਾਇਚੀ ਤੇ 2 ਲੌਂਗ।
ਠੀਕ ਠੀਕ। ਅੱਛਾ, ਇੱਕ ਇਲਾਚੀ ਤੇ ਦੋ ਲੌਂਗ।
ਹਾਂਜੀ, ਠੀਕ ਹੈ ਜੀ।
ਠੀਕ।
ਤੇ ਹੁਣ ਜਿਵੇਂ ਜਿਵੇਂ ਆਪਣਾ ਪਾਣੀ ਰਿੱਝੀ ਜਾਂਦਾ, ਉਵੇਂ ਉਵੇਂ ਇਸ ਚੀਜ਼ ਦਾ ਜਿਹੜਾ ਕਿ ਟੇਸਟ ਹੋਰ ਤੋਂ ਵੀ ਜ਼ਿਆਦਾ ਵਧੀ ਜਾਂਦਾ।
ਠੀਕ ਠੀਕ ਆ।
ਠੀਕ ਹੈ ਜੀ।
ਖੁਸ਼ਬੂ ਵੇਖ ਕਿਵੇਂ ਆ ਰਹੀ, ਜਿਵੇਂ ਪਵਨ ਆਪਾਂ ਗਰਮੀਆਂ ਦੇ ਵਿੱਚ ਪਹਿਲੀ ਵਾਰੀ ਕੂਲਰ ਨਹੀਂ ਚਲਾਉਂਦੇ, ਕੂਲਰ ਦੇ ਵਿੱਚੋਂ ਮਿੱਟੀ ਦੀ ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ।
ਹਾਂਜੀ, ਮਿੱਟੀ ਦੀ ਖੁਸ਼ਬੂ ਆਪਾਂ ਨੂੰ ਕਿੰਨੀ ਵਧੀਆ ਲੱਗ ਰਹੀ ਹੁੰਦੀ ਹੈ। ਤੇ ਉਸੇ ਹਿਸਾਬ ਨਾਲ ਹੀ ਜਦੋਂ ਤੁਸੀਂ ਆਹ ਚੀਜ਼ ਜਿਹੜੀ ਕਿ ਪੀ ਕੇ ਦੇਖੋਗੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ।
ਬਿਲਕੁਲ।
ਹਾਂਜੀ, ਕਈ ਵਾਰ ਕੀ ਹੁੰਦਾ ਕਿ ਬੰਦੇ ਦੇ ਵਿੱਚ ਖੂਨ ਦੀ ਕਮੀ ਆ ਜਾਂਦੀ ਆ, ਤੇ ਇਹਦੇ ਨਾਲ ਜਿਹੜੀ ਕਿ ਖੂਨ ਦੀ ਕਮੀ ਵੀ ਬਹੁਤ ਦੂਰ ਹੁੰਦੀ ਆ ਤੇ ਬਹੁਤ ਹੀ ਵਧੀਆ ਚੀਜ਼ ਬਣ ਕੇ ਹੋਣੀ ਆ ਤਿਆਰ।
ਠੀਕ ਆ।
ਤੇ ਦੋਸਤੋ, ਹੁਣ ਜਿਵੇਂ ਇਹ ਸਾਰੀਆਂ ਚੀਜ਼ਾਂ ਆਪਣੀਆਂ ਰਿੱਝ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਦੁੱਧ।
ਅੱਛਾ, ਦੁੱਧ ਪਾਵਾਂਗੇ।
ਹਾਂਜੀ
ਅੱਛਾ, ਦੁੱਧ ਪਾ ਕੇ।
ਹਾਂਜੀ, ਜਿਵੇਂ ਆਪਾਂ ਇੱਕ ਗਲਾਸ ਪਾਣੀ ਲਿਆ ਸੀਗਾ ਤੇ ਆਪਣਾ ਇਹ ਰਿੱਝ ਕੇ ਪੌਣਾ ਕੁ ਗਲਾਸ ਰਹਿ ਗਿਆ, ਯਾਨੀ ਕਿ ਤੀਜਾ ਹਿੱਸਾ, ਤਿੰਨ ਹਿੱਸੇ ਰਹਿ ਗਿਆ, ਇੱਕ ਹਿੱਸਾ ਜਿਹੜਾ ਕਿ ਸੋਕ ਲਿਆ ਹਨਾ।
ਠੀਕ।
ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾ ਦਾਂਗੇ ਜੀ ਦੁੱਧ।
ਠੀਕ ਆ।
ਜਿੰਨਾ ਕੁ ਤੁਸੀਂ ਦੁੱਧ ਪਾਉਣਾ ਚਾਹੁੰਦੇ ਹੋ ਓਨਾ ਤੁਸੀਂ ਇਹਦੇ ਵਿੱਚ ਦੁੱਧ ਪਾ ਲੈਣਾ ਟੇਸਟ ਦੇ ਅਨੁਸਾਰ।
ਠੀਕ।
ਠੀਕ ਹੈ ਜੀ।
ਠੀਕ।
ਆਪਾਂ ਪੌਣਾ ਕੁ ਗਲਾਸ ਹੀ ਇਹਦੇ ਵਿੱਚ ਦੁੱਧ ਪਾ ਲਿਆ ਤੇ ਹੁਣ ਆਪਾਂ ਇਹਨੂੰ ਦੁਬਾਰਾ ਤੋਂ ਫਿਰ ਜਿਹੜਾ ਕਿ ਰਿੱਝਣਾ ਸਟਾਰਟ ਕਰ ਲੈਂਦੇ ਆ।
ਠੀਕ ਆ। ਮੈਨੂੰ ਤਾਂ ਸਮਝ ਨਹੀਂ ਆ ਰਹੀ, ਪਤਾ ਨਹੀਂ ਕਿਵੇਂ ਦੀ ਸਵਾਦ ਚੀਜ਼ ਬਣੂਗੀ। ਜਲਦੀ ਜਲਦੀ ਬਣਾਓ ਪਵਨ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ।
ਹਾਂਜੀ, ਜਿਹੜਾ ਦੁੱਧ ਤੇ ਆ ਸਾਰਾ ਆਪਣਾ ਉਬਲਣ ਲੱਗ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਜੀ ਗੁੜ।
ਠੀਕ।
ਠੀਕ ਹੈ ਜੀ, ਟੇਸਟ ਵਾਸਤੇ ਵੈਸੇ ਗੁੜ ਹੀ ਜ਼ਿਆਦਾ ਵਧੀਆ, ਖੰਡ ਤੁਸੀਂ ਨਾ ਪਾਇਓ, ਗੁੜ ਹੀ ਪਾਇਓ।
ਠੀਕ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜਿਹੀ ਚਾਹ ਪੱਤੀ।
ਅੱਛਾ, ਥੋੜੀ ਜਿਹੀ ਚਾਹ ਪੱਤੀ।
ਹਾਂਜੀ,
ਹੁਣ ਖੁਸ਼ਬੂ ਤਾਂ ਯਾਰ ਵਾਕਿਆ 'ਚ ਬਹੁਤ ਵਧੀਆ ਆ ਰਹੀ ਹੈ, ਬਾਕੀ ਬਣ ਕੀ ਰਿਹਾ ਮੈਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਇਹ।
ਇਹ ਆਪਣੀ ਬਣ ਰਹੀ ਹੈ ਜੀ ਚਾय।
ਅੱਛਾ, ਚਾਹ ਬਣ ਰਹੀ ਆ।
ਹਾਂਜੀ, ਕੁੱਲੜ ਵਾਲੀ ਚਾਹ।
ਅੱਛਾ, ਕੁੱਲੜ ਵਾਲੀ ਚਾਹ।
ਹਾਂਜੀ, ਜਿਹੜੀ ਕਿ ਇਹਦਾ,
ਠੀਕ ਹੈ, ਇਹ ਤਾਂ ਆਪਾਂ ਕੱਲ ਹੀ ਵੀਡੀਓ ਦੇਖੀ ਸੀ ਜਿਹੜੀ ਸਾਊਥ ਅਫਰੀਕਾ ਵਾਲੀ।
ਹਾਂਜੀ, ਤੇ ਬਹੁਤ ਹੀ ਟੇਸਟੀ ਚਾਹ ਬਣਦੀ ਹੈ। ਇੱਕ ਵਾਰੀ ਆਪਾਂ ਬਣਾਈ ਸੀ, ਤੁਸੀਂ ਉਦੋਂ ਘਰ ਹੈ ਨਹੀਂ ਸੀਗੇ, ਤੇ ਅੱਜ ਮੈਂ ਕਿਹਾ ਚਲੋ ਤੁਹਾਨੂੰ ਵੀ ਬਣਾ ਕੇ ਇਹ ਪਿਆਉਂਦੀ ਆ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਇਹਦਾ।
ਠੀਕ ਆ।
ਤੇ ਦੋਸਤੋ ਦੇਖ ਲਓ ਤੁਸੀਂ, ਕਲਰ ਕਿੰਨਾ ਸੋਹਣਾ ਬਣ ਗਿਆ ਤੇ ਚਾਹ ਜਿਹੜੀ ਆਪਣੀ ਇਹ ਰਿੱਝ ਰਹੀ ਆ
ਇਹਦੇ 'ਚ ਨਾ ਖੁਸ਼ਬੂ ਐਵੇਂ ਆ ਰਹੀ ਜਿਵੇਂ ਅੱਗ ਤੇ ਕੋਈ ਚੀਜ਼ ਬਣ ਰਹੀ ਹੋਵੇ।
ਤੇ ਕਲਰ ਹੀ ਵੱਖਰਾ, ਤੁਸੀਂ ਵੇਖੋ ਕਿੰਨਾ ਸੋਹਣਾ ਕਲਰ ਆ ਗਿਆ। ਆਪਾਂ ਆਮ ਚਾਹ ਬਣਾਉਂਦੇ ਆ ਤਾਂ ਉਹ 'ਚ ਆਹ ਕਲਰ ਨਹੀਂ ਆਉਂਦਾ ਹੁੰਦਾ।
ਬਿਲਕੁਲ।
ਹਾਂਜੀ, ਤੇ ਇਸੇ ਤਰ੍ਹਾਂ ਆਪਾਂ ਇਹਨੂੰ ਥੋੜਾ ਟਾਈਮ ਰਿੱਝਦੇ ਜਾਣਾ, ਕਿਉਂਕਿ ਜਿੰਨੀ ਜ਼ਿਆਦਾ ਇਹ ਰਿੱਝੂਗੀ ਤੇ ਓਨੀ ਇਹ ਬਣੂਗੀ ਜੀ ਟੇਸਟ। ਚਾਹ ਜਿਹੜੀ ਆਪਣੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਇਹਨੂੰ ਕੀ ਛਾਣ ਲੈਂਦੇ ਆ ਤੇ ਫਿਰ ਟੇਸਟ ਕਰਕੇ ਦੇਖਦੇ ਆ ਵੀ ਕਿਵੇਂ ਬਣੀ ਆ। ਇਹ ਬਣ ਗਈ ਆਪਣੀ ਕੁੱਲੜ ਵਾਲੀ ਚਾਹ ਤੇ ਜਿਹੜੀ ਕਿ ਬਹੁਤ ਹੀ ਟੇਸਟੀ, ਤੇ ਜੇ ਆਪਾਂ ਇਹ ਬਾਹਰੋਂ ਪੀਂਦੇ ਆ ਤੇ ਆਪਾਂ ਨੂੰ ਮਿਲਦੀ ਆ ਆਮ ਚਾਹ ਨਾਲੋਂ ਮਹਿੰਗੀ।
ਬਿਲਕੁਲ।
ਹਾਂਜੀ, ਤੇ ਇਸ ਤੋਂ ਚੰਗਾ ਤੁਸੀਂ ਘਰ ਹੀ ਬਣਾ ਕੇ ਪੀਵੋ।
ਲਓ ਜੀ।
ਇੱਕ ਮਿੰਟ ਰੁਕ।
ਹਾਂਜੀ, ਇਹ ਦੋਸਤੋ ਆਪਣੀ ਜਿਹੜੀ ਕਿ ਡਿਫਰੈਂਟ ਤਰੀਕੇ ਦੇ ਨਾਲ ਆ ਬਹੁਤ ਹੀ ਟੇਸਟੀ ਚਾਹ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਇਹ ਚਾਹ ਪੀਓਗੇ ਨਾ ਤੇ ਤੁਸੀਂ ਆਖੋਗੇ ਸਾਰਾ ਦਿਨ ਆਪਾਂ ਇਸ ਤਰੀਕੇ ਨਾਲ ਹੀ ਚਾਹ ਬਣਾ ਕੇ ਪੀ ਜਾਈਏ। ਨਾਲੇ ਇਹਦੇ ਨਾਲ ਐਸਿਡ ਵੀ ਨਹੀਂ ਬਣਦਾ ਜਦੋਂ ਆਪਾਂ ਆਹ ਚਾਹ ਬਣਾ ਕੇ ਪੀਂਦੇ ਆ ਤਾਂ।
ਬਿਲਕੁਲ।
ਹਾਂਜੀ, ਸੋ ਦੋਸਤੋ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਦੇ ਵਿੱਚ ਕਮੈਂਟ ਵੀ ਕਰਿਓ ਤੇ ਨੈਕਸਟ ਵੀਡੀਓ 'ਚ ਤੁਹਾਡਾ ਨਾਮ ਲਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।